ਧੰਨ ਧੰਨ ਸ਼ਹੀਦ ਬਾਬਾ ਸਿੱਧ ਸੋਹ ਰੰਧਾਵਾ ਸਾਲਾਨਾ ਜੋੜ ਮੇਲਾ ਰੰਧਾਵਾ ਪਰਿਵਾਰ ਵੱਲੋਂ ਸ਼੍ਰੀ ਕਰਤਾਰਪੁਰ ਕੋਰੀਡੋਰ ਨਜ਼ਦੀਕ ਧੁੱਸੀ ਬੰਨ੍ਹ ਵਿਖੇ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਹ ਮੇਲਾ ਪਿੰਡ ਪੱਖੋਕੇ, ਡੇਰਾ ਬਾਬਾ ਨਾਨਕ, ਪੱਖੋਕੇ, ਮਹਿਮਾਰਾ, ਕਲਾਨੌਰ, ਕਪੂਰਥਲਾ, ਪਠਾਨਕੋਟ ਅਤੇ ਮੱਧੂ ਛਾਂਗਾ ਦੇ ਸਹਿਯੋਗ ਨਾਲ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ, ਜਿਸ ਵਿੱਚ ਗੁਰੂ ਘਰ ਦੇ ਕੀਰਤਨੀਏ ਅਤੇ ਢਾਡੀ ਜਥੇ ਨੇ ਸੰਗਤਾਂ ਨੂੰ ਨਿਹਾਲ ਕੀਤਾ। ਜਥੇਦਾਰ ਹਰਪਾਲ ਸਿੰਘ, ਢਾਡੀ ਜਥਾ ਬੀਬੀ ਰੁਪਿੰਦਰ ਕੌਰ ਖਾਲਸਾ ਅੰਮ੍ਰਿਤਸਰ ਵਾਲੇ, ਜਥੇਦਾਰ ਸੁੱਚਾ ਸਿੰਘ ਡੇਰਾ ਬਾਬਾ ਪਠਾਨਾਂ ਵਾਲੇ, ਕੀਰਤਨੀਏ ਜਥਾ ਭਾਈ ਜਸਵਿੰਦਰ ਸਿੰਘ ਹਜ਼ੂਰੀ ਰਾਗੀ ਡੇਰਾ ਬਾਬਾ ਨਾਨਕ ਵਾਲੇ। ਇਸ ਮੌਕੇ ਵਾਈਸ ਪ੍ਰਧਾਨ ਤਰਲੋਚਨ ਸਿੰਘ, ਮੁਖਤਿਆਰ ਸਿੰਘ ਫੌਜੀ, ਮਲਕੀਤ ਸਿੰਘ ਸਾਬੀ, ਹਰਵਿੰਦਰ ਸਿੰਘ, ਚਰਨਜੀਤ ਸਿੰਘ, ਜੈਮਲ ਸਿੰਘ, ਮਲਕੀਤ ਸਿੰਘ ਆਦਿ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ report, Public Hulchal News channel, Dera Baba Nanak.
Sahib ji ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ
ਕਿਉਂਕਿ ਕੱਲ ਰੋਜ਼ਾ ਤੋਂ ਜਿਹੜਾ ਸੀ ਦਸਤਾਰ ਇਸ ਨਿਹਾਲ ਇੰਗਲੈਂਡ ਤੋਂ ਪੁੱਤਰ ਸਵਰਗੀ ਸਰਦਾਰ ਅਮਰਤਪਾਲ ਸਿੰਘ ਜੀ, ਅਮਰਤਪਾਲ ਸਿੰਘ ਜੀ। ਨਹੀਂ, ਉਚੇਚੇ ਤੌਰ ਤੇ ਆਏ ਨੇ, ਉਹਨਾਂ ਨੂੰ ਵੀ ਇਸ ਤੋਂ ਬਾਅਦ ਸਵਰਗੀ ਸਰਦਾਰ ਰਣਜੀਤ ਸਿੰਘ ਜੀ।
ਇੱਕ ਮਿੰਟ।
ਸ੍ਰੀ ਅਕਾਲ। ਸਰਦਾਰ ਪ੍ਰੀਤ ਮੱਲੀ ਜੀ ਆਸਟ੍ਰੇਲੀਆ ਤੋਂ, ਪੁੱਤਰ ਸਰਦਾਰ ਪੁੱਤਰ ਦਾ ਸਵਰਗੀ ਸਰਦਾਰ ਸਰਦੂਲ ਸਿੰਘ ਜੀ। ਬੋਲੇ ਸੋ ਨਿਹਾਲ। ਇੰਗਲੈਂਡ ਤੋਂ ਚੜ੍ਹਦੀ ਕਲਾ ਦੀ ਅਰਦਾਸ ਕਰਾ ਗਏ ਨੇ।
ਸਾਹਮਣੇ। ਇੱਧਰ ਸਾਈਡ ਆ ਸ਼ੋਰ ਕਰ।
ਹੋ ਗਈ ਚਲੀ।
ਸਮਾਧੀਆਂ ਲਿਖੀਆਂ ਨਾਲ ਖੂਨ ਦੇ
ਤੇ ਕਿਰਣਜੀਤ ਵਿਚਾਰੇ।
ਸੋ ਨਿਹਾਲ।
ਵਾਹਿਗੁਰੂ।
ਬੇਟੀ ਪ੍ਰਭਜੀਤ ਕੌਰ ਆਸਟ੍ਰੇਲੀਆ ਤੋਂ, ਪੁੱਤਰੀ ਸਰਦਾਰ ਹਰਪਾਲ ਸਿੰਘ ਜੀ। ਕਮੇਟੀ ਵੱਲੋਂ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਖੋਕੇ ਡੇਰਾ ਬਾਬਾ ਨਾਨਕ ਦੇ ਰੰਧਾਵਾ ਪਰਿਵਾਰ ਵੱਲੋਂ ਸ਼ਹੀਦ ਬਾਬਾ ਸਿੱਧ ਸੋਹ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਰੌਣਕਾਂ ਨੂੰ ਭਾਗ ਲੱਗੇ ਹਨ, ਕਿਉਂਕਿ ਬਾਬਾ ਸਿੱਧ ਸੋਹ ਸਾਹਿਬ ਬਾਰ੍ਹਵੀਂ ਸਦੀ ਦੇ ਸ਼ਹੀਦ ਹਨ। ਉਹਨਾਂ ਦੀ ਯਾਦ ਵਿੱਚ ਅੱਜ ਪੱਖੋਕੇ ਡੇਰਾ ਬਾਬਾ ਨਾਨਕ ਦੀ ਸੰਗਤ ਉਹਨਾਂ ਦੀ ਯਾਦ ਨੂੰ ਤਾਜ਼ਾ ਕਰ ਰਹੀ ਹੈ ਤੇ ਸਾਰਾ ਰੰਧਾਵਾ ਪਰਿਵਾਰ ਅਤੇ ਹਾਜ਼ਰ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਿੱਧ ਸੋਹ ਰੰਧਾਵਾ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ ਔਰ ਸੰਗਤ ਬੜੀ ਹੁੰਮ ਹੁਮਾ ਕੇ ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਜਲੰਧਰ, ਕਪੂਰਥਲਾ ਔਰ ਇਹ ਬਿਲਕੁਲ ਜਿਹੜਾ ਗੁਰਦੁਆਰਾ ਸਾਹਿਬ ਹੈ ਕਰਤਾਰਪੁਰ ਕੋਰੀਡੋਰ ਦੇ ਲਾਗੇ ਹੋਣ ਕਰਕੇ ਇੱਥੇ ਜਿਹੜੀ ਹੈ ਪੂਰੇ ਭਾਰਤ ਹੀ ਨਹੀਂ, ਪੂਰੇ ਵਿਸ਼ਵ ਚੋਂ ਸੰਗਤ ਆਉਂਦੀ ਹੈ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ। ਔਰ ਅਸੀਂ ਅ- ਆਪਣੇ ਆਪ ਨੂੰ ਬੜਾ ਸੁਭਾਗਾ ਮੰਨਦੇ ਹਾਂ ਕਿ ਸਾਡੀ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਇਹਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਔਰ ਐਨ ਆਰ I ਵੀਰਾਂ ਦਾ ਧੰਨਵਾਦ ਕਰਦੀ ਹੈ ਕਮੇਟੀ, ਜਿਹਦੇ ਹੌਸਲੇ ਦੇ ਨਾਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਉਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹੋਈ ਇਹ ਉਮੀਦ ਕਰਦੀ ਹੈ ਕਿ ਜਿਹੜੀਆਂ ਨਵੀਆਂ ਇਮਾਰਤਾਂ ਬਣਨੀਆਂ ਨੇ, ਉਹਦੇ ਵਿੱਚ ਵੀ ਇਹ ਪਰਿਵਾਰ ਵੱਧ ਚੜ੍ਹ ਕੇ ਹਿੱਸਾ ਲੈਣ। ਬੜੇ ਨਾਮਵਰ ਢਾਡੀ ਜਥੇ ਆ ਰਹੇ ਨੇ, ਉਹਨਾਂ ਦੇ ਬਹਿਣ ਦੇ ਵਾਸਤੇ ਜਦੋਂ ਸਮਾਂ ਪਹਿਲੋਂ ਆ ਜਾਣ ਤੇ ਇੱਕ ਵੱਖਰਾ ਕਮਰਾ ਉਹਨਾਂ ਦੇ ਆਓ ਭਗਤ ਵਾਸਤੇ ਹੋਵੇ, ਜਿੱਥੇ ਉਹ ਬੈਠ ਸਕਣ, ਵਿਚਾਰ ਕਰ ਸਕਣ। ਇਹ ਵੀ ਅਰਦਾਸ ਕਰਦੀ ਹੈ ਐਨ ਆਰ I ਭਰਾਵਾਂ ਅੱਗੇ ਔਰ ਇੱਦਾਂ ਹੀ ਮੇਲਾ ਲੱਗਦਾ ਰਹੇ। ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।